ਕਿੰਨੇ ਸੋਹਣੇ ਬੈੱਡ, ਮੈਨੂੰ ਲੱਗਦਾ ਆ ਹੁਣ ਹੀ ਕਿਤੇ ਲਿਆਂਦੇ ਇਹਨਾਂ ਨੇ ਨਵੇਂ ਹੀ। ਚਲੋ ਮਹਾਰਾਜ ਮੇਰੇ ਵੀਰ ਦੇ ਕਰਮੀ ਭਾਗੀ ਕਰੀ ਸੱਚੇ ਪਾਤਸ਼ਾਹ। ਹੈਗੀ ਤਾਂ ਉੱਦਾਂ ਬਲਜੀਤ ਮੂੰਹ ਜ਼ੋਰ ਵਾ, ਮੇਰਾ ਤਾਈਓ ਕੋਈ ਚੀਜ਼ ਮੰਗਣ ਨੂੰ ਜੀ ਨਹੀਂ ਕਰਦਾ। ਮਹਾਰਾਜ ਤੂੰ ਘਰੇ ਹੀ ਦਵੀਂ ਸਾਨੂੰ ਸਭ ਕੁਛ। ਕੋਈ ਨਹੀਂ, ਮੇਰਾ ਪੁੱਤ ਹੁਣ ਡੈ ਪਿਆ ਵਾ, ਅਸੀਂ ਵੀ ਲਿਆਵਾਂਗੇ।
ਕੀ ਭੈਣ ਜੀ ਕੱਲੀ ਕੱਲੀ ਗੱਲਾਂ ਕਰੀ ਜਾਂਦੀ ਆ?
ਗੱਲਾਂ ਕੁਛ ਨਹੀਂ, ਮੈਂ ਆਖਣ ਡਈ ਵੀ ਆਹ ਹੁਣ ਹੀ ਲਿਆਂਦੇ ਲੱਗਦੇ ਕਿਤੇ, ਜਦੋਂ ਅਸੀਂ ਪਹਿਲਾਂ ਆਏ ਹਾਂ ਵਾਹਵਾ ਚਿਰ ਹੋਇਆ, ਉਦੋਂ ਨਹੀਂ ਲਿਆਂਦੇ।
ਭੈਣ ਜੀ ਫਿਰ ਤੂੰ ਚੇਤਾ ਕਰ ਕਦੋਂ ਦੀ ਆਈ ਆ, ਆਈ ਵੀ ਤੇ ਕਿੰਨੀ ਲੇਟ ਵਾ, ਤੇ ਹੁਣ ਤੇ ਫਿਰ ਵੀ ਮਾੜੇ ਮੋਟੇ ਪੁਰਾਣੇ ਹੋ ਗਏ, ਮੈਲੇ ਮੈਲੇ ਜਿਹੇ ਹੋ ਗਏ ਆ, ਸਾਫ਼ ਕਰਨ ਵਾਲੇ ਆ।
ਨਹੀਂ ਨਹੀਂ, ਬਹੁਤ ਸੋਹਣੇ ਲੱਗਣ ਡੇ, ਮੈਂ ਕਿਹਾ ਕਰਮੀ ਭਾਗੀ ਹੋਣ ਤੁਹਾਡੇ, ਮਹਾਰਾਜ ਜ਼ਿਆਦਾ ਦਵੇ।
ਹੋ ਗਏ ਸੱਤ ਅੱਠ ਮਹੀਨੇ ਹੋ ਗਏ ਲਿਆਂਦਿਆਂ ਨੂੰ। ਜਦੋਂ ਕਿਤੇ ਤੁਸੀਂ ਹੋ ਕੇ ਗਏ ਨਾ, ਦੋਵਾਂ ਚੋਹਾਂ ਦਿਨਾਂ ਬਾਅਦ ਲੈਣ ਤੇ।
ਆਹੋ ਸੋਹਣੇ ਆ, ਛੇਤੀ ਲੈਂਦੇ ਆ ਕਿਤੇ।
ਹਾਂਜੀ।
ਆਹੋ ਚਲੋ ਉਹਦੇ ਵੀ ਡਹਿ ਪਿਆ ਬਾਰ੍ਹਵੀਂ ਚ ਪੜ੍ਹਨ, ਤੇ ਕੋਈ ਨਹੀਂ ਬਾਬੇ ਨੇ ਸਾਰੇ ਕੰਮ ਕਰ ਦੇਣੇ ਹੌਲੀ ਹੌਲੀ।
ਭੈਣ ਜੀ ਫਿਰ ਆਸਾਂ ਤੇ ਫਿਰ ਨਿਆਣਿਆਂ ਤੇ ਲਾ ਕੇ ਬੈਠੇ ਤੁਸੀਂ ਵੀ। ਉਹ ਮਾੜਾ ਮੋਟਾ ਭਾਜੀ ਨੇ ਵੀ ਨੀ ਨਾ ਕੋਹ ਇਹੋ ਜਿਹਾ, ਜੇ ਮਾੜਾ ਮੋਟਾ ਪੈਲੀ ਬੰਨਾ ਹੈਗਾ ਸੀ ਉਹੀ ਕਿਤੇ ਬਚਾ ਛੱਡਦੇ, ਉਹ ਵੀ ਵੇਚ ਲਿਆ। ਮੁੜ ਕੇ ਕਿਹੜਾ ਕੋਈ ਬਾਤ ਪੁੱਛਦਾ ਵਾ? ਨਾਲੇ ਭੈਣ ਭਰਾ ਭੈਣ ਭਰਾ ਦੇ ਅੱਗੇ ਨੀ ਮਿੱਤ ਬਣਦੇ ਕਿਸੇ ਦੇ।
ਉਹ ਤਾਂ ਗੱਲ ਹੈਗੀ ਆ, ਪਰ ਇਹੋ ਹੀ ਨਾ ਚੜੇ ਜਿਹੜੇ ਹੀ ਲੱਥ ਗਏ ਆ। ਹੁਣ ਕੋਈ ਟੈਨਸ਼ਨ ਤੇ ਨਹੀਂ ਨਾ ਵੀ ਸਾਡੇ ਕੋਈ ਤੂੰਬੇ ਤੋੜੂਗਾ, ਅਸੀਂ ਉਹਦੇ ਵੀ ਦੇਣੇ ਉਹਦੇ ਵੀ ਦੇਣੇ ਆ। ਬਾਕੀ ਜੋ ਸਾਡੇ ਕਰਮਾਂ 'ਚ ਉਹ ਤੇ ਮਿਲਦਾ ਹੀ ਜਾਣਾ ਵਾ। ਹੁਣ ਜੇ ਭੈਣ ਭਰਾ ਧੱਕਾ ਕਰ ਜਾਣ ਤੇ ਫਿਰ ਹੁਣ ਅਸੀਂ ਤੇ ਨਹੀਂ ਨਾ ਕਿਸੇ ਨਾਲ ਕਰ ਸਕਦੇ, ਉਹ ਤੇ ਕਰ ਗਏ, ਚੁੱਕਿਆ ਖਡਾਇਆ, ਪਾਲੇ, ਵੱਡੇ ਕੀਤੇ, ਪੜ੍ਹਾਏ ਲਿਖਾਏ, ਸਭ ਕੁਛ ਆਂਦਾ ਗੁਰਸਾਹਿਬ ਸੋ ਆਂਦਾ ਵੀ ਮੈਂ ਕੀਤਾ, ਤੇ ਮਗਰੋਂ ਤੋੜੀ ਨਿਆਣਿਆਂ ਨੇ ਕੱਖ ਜਾਣਿਆ ਨਹੀਂਗਾ।
ਪਰ ਉਹ
ਤੇ ਹੁਣ ਫਿਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕੁਛ ਨਹੀਂ ਕਿਹਾ, ਅਸੀਂ ਫੇਰ ਵੀ ਆਨੇ ਮਹਾਰਾਜ ਉਹਨਾਂ ਦਾ ਭਲਾ ਹੋਵੇ, ਸੱਚੇ ਪਾਤਸ਼ਾਹ ਰਾਜੀ ਰਹਿਣ ਆਪਣੇ ਘਰਾਂ ਦੇ ਵਿੱਚ।
ਚੱਲ ਭੈਣ ਜੀ ਗੁੱਸਾ ਨਾ ਕਰੀਂ, ਆ ਇੰਨਾ ਮਾੜਾ ਸੂਟ ਪਾ ਕੇ ਆਈ, ਕਿਤੇ ਚੱਜ ਦਾ ਹੀ ਸੂਟ ਪਾ ਕੇ ਆਉਂਦੀ ਸੀ, ਕਿਤੇ ਸਿਲਕ ਦਾ ਹੀ ਪਾਉਂਦੀ। ਹੁਣ ਕਿਹੜੀ ਇੰਨੀ ਗਰਮੀ ਆ, ਅਕਤੂਬਰ ਮਹੀਨਾ ਚੜ ਗਿਆ ਵਾ, ਆਂਢ ਗੁਆਂਢ ਕੀ ਆਖੂਗਾ ਚਾਚੇ ਤਾਏ।
ਬਲਜੀਤ, ਆਹ ਸੂਟ ਤੇ ਮੈਂ ਅੱਜ ਇੱਕੋ ਵਾਰੀ ਪਾਇਆ ਬਾਊ, ਅੱਜ ਤੁਹਾਡੇ ਕੋਲ ਹੀ ਪਾ ਕੇ ਆਈ ਆ। ਮੈਂ ਸਗੋਂ ਗੋਪੀ ਕੋ ਗਈ ਸੀ ਇੱਕ ਦਿਨ, ਉਦੋਂ ਤੇ ਮੈਂ ਸਗੋਂ ਦੂਜਾ ਹੀ ਪਾ ਕੇ ਲੈ ਗਈ ਸੀ ਆਪਣਾ, ਉਹਨੇ ਤਾਂ ਸਗੋਂ ਵਿਚਾਰੇ ਨੇ ਕੋਈ ਗੱਲ ਨਹੀਂ ਕੀਤੀ।
ਉਹਨੇ ਕਿਉਂ ਗੱਲ ਕਰਨੀ ਆ, ਉਹ ਫਿਰ ਭੈਣ ਜੀ ਹੋਈ, ਸਭ ਕੁ ਉਹਦੇ ਕੋਲ ਵੀ ਹੈਗਾ ਵਾ। ਬੰਦਾ ਤੁਰਨ ਲੱਗਿਆ ਕਿਤੇ ਸੂਟ ਸਾੜੀ ਬਣਾ ਦਿੰਦਾ ਵਾ। ਮੈਂ ਕਹਿੰਦੀ ਹੱਦ ਹੋ ਗਈ ਆ, ਦੋ ਸੌ ਦੋ ਸੌ ਵਾਲੇ ਖਰੀਦਣੇ ਆ ਤੇ ਫਿਰ ਪਰੋਲੇ ਨਿਕਲਣੇ, ਇੱਕ ਧੋ ਪਾਇਆ ਉਹ ਗਿਆ।
ਨਹੀਂ ਅੱਜ ਤੇ ਮੈਂ ਆਪਣੇ ਵੱਲੋਂ ਚੰਗਾ ਹੀ ਕਰਕੇ ਪਾ ਗਈ, ਤੈਨੂੰ ਨੀ ਚੰਗਾ ਲੱਗਾ ਏ?
ਮੈਨੂੰ ਤਾਂ ਨਹੀਂ ਚੰਗਾ ਲੱਗਾ, ਝੱਗਾ ਹੋਰ ਸਲਵਾਰ ਹੋਰ, ਬੰਦਾ ਇੱਕੋ ਜਿਹਾ ਸੂਟ ਪਾ ਕੇ ਆਉਂਦਾ ਤੇ ਸੋਹਣੀ ਬੜੀ ਚੁੰਨੀ ਲੈਂਦਾ। ਆ ਚੁੰਨੀ 'ਚ ਵੀ ਟੋਕ ਵਾ, ਕੀ ਪਤਾ ਕਿੰਨੀ ਕੁ ਵਾਰੀ ਰੰਗਾ ਲਈ ਆ।
ਹੁਣ ਬਲਜੀਤ ਤੈਨੂੰ ਪਤਾ ਹੀ ਆ, ਹੁਣ ਅਸੀਂ ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣਾ ਚਪੇੜਾ ਨਾਲ ਥੋੜੀ ਕਰ ਲੈਣਾ ਵਾ। ਹੁਣ ਆਂਹਦੇ ਹੁੰਦੇ ਨਾ ਚਾਦਰ ਵੇਖ ਕੇ ਪੈਰ ਪਸਾਰੋ, ਕਹਿੰਦੇ ਲੋਕ ਸਿਆਣੇ, ਆਪਣਾ ਹਿਸਾਬ ਕਿਤਾਬ ਵੇਖ ਕੇ ਹੀ ਪਾਏ ਜਾਣੇ ਆ। ਹੁਣ ਚੱਲ ਮੈਂ ਕਿਹੜੀ ਓਪਰੇ ਥਾਂ ਆਈ ਆ, ਪੇਕਿਆਂ ਦੇ ਘਰ ਹੀ ਆਈ ਆ।
ਭੈਣ ਜੀ ਮੈਂ ਉਹ ਗੱਲ ਨਹੀਂ ਕੀਤੀ, ਤੂੰ ਮੇਰੀਆਂ ਗੱਲਾਂ ਗੱਲਾਂ ਦਾ ਕਰ ਲੈਨੀ ਆ ਗੁੱਸਾ।
ਕਹਿੰਦੇ ਘਰ ਭਾਵੇਂ ਚਾਰ ਨਾ ਖਾਈਏ, ਡਕਾਰ ਮਾਰੋ ਪਨੀਰ ਦੇ, ਪਰ ਤੁਸੀਂ ਤਾਂ ਚੰਗੀ ਤਰ੍ਹਾਂ ਜਲੂਸ ਕੱਢ ਕੇ ਆਉਣਾ। ਆ ਭਾਜੀ ਨੂੰ ਵੀ ਕਿਤੇ ਚਿੱਟਾ ਪਜਾਮਾ ਕੁੜਤਾ ਪਵਾਉਂਦੇ ਹਾਂ, ਆ ਕਿੱਦਾਂ ਦਾ ਰੰਗ ਬਰੰਗਾ ਪਵਾ ਲਿਆਂਦਾ ਵਾ।
ਚੱਲ ਬਲਜੀਤ ਕੋਈ ਨਹੀਂ, ਜੇ ਇੱਥੇ ਮੈਨੂੰ ਕੋਈ ਪੁੱਛੂਗਾ ਨਾ, ਅਸੀਂ ਆਖਾਂਗੇ ਅਸੀਂ ਸੌਦਾ ਲੈਣ ਗਏ ਹਾਂ ਤੇ ਤਾਂ ਕਰਕੇ ਆ ਗਏ ਲੰਘਦੇ ਲੰਘਦੇ। ਹੁਣ ਫਿਰ ਮੈਂ ਦੱਸ ਕੀ ਕਰਾਂ ਬਲਜੀਤ, ਮੈਂ ਆਪਣੇ ਸੂਟ ਇੰਨੇ ਇੰਨੇ ਮਹਿੰਗੇ ਸਵਾ ਕੇ, ਮੇਰਾ ਤੇ ਪੁੱਤ ਅੱਗੇ ਸਰਕਾਰੀ ਸਕੂਲ 'ਚ ਪੜ੍ਹਦਾ ਵਾ, ਜੇ ਮੇਰੇ ਕੋਲ ਇੰਨਾ ਜ਼ਿਆਦਾ ਕੋਈ ਤੇ ਮੈਂ ਆਪਣਾ ਨਿਆਣਾ ਪ੍ਰਾਈਵੇਟ ਸਕੂਲ 'ਚ ਨਾ ਪੜ੍ਹਾਵਾਂ। ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਦਿਨ ਮੋੜੇ ਆਉਣੇ ਆ। ਧੀਆਂ ਪੁੱਤਾਂ ਨੇ ਜਿੱਦਾਂ ਦੇ ਧੀਆਂ ਪੁੱਤਾਂ ਤੋਂ ਦਿਨ ਮੁੜਦੇ ਆ। ਮੇਰਾ ਪੁੱਤ ਪੜ੍ਹਦਾ ਵਾ, ਸਲੱਗ ਵਾ, ਉਹਨੇ ਸਾਰੇ ਕੰਮ ਕਰਨੇ ਮਹਾਰਾਜ ਨੇ।
ਜੇ ਭੈਣ ਜੀ ਦਿਨ ਮੋੜ ਵੀ ਆਉਣਗੇ ਨਾ ਤੇ ਉਹਦੇ ਜੋਗੇ ਹੀ ਹੋਣੇ ਆ, ਉਦੋਂ ਨੂੰ ਤੁਹਾਡੇ ਮੂੰਹ ਚੋਂ ਦੰਦ ਨਿਕਲ ਜਾਣੇ ਆ ਤੇ ਮੁੜ ਕੇ ਕਿਹਨੂੰ ਪਾ ਕੇ ਵਿਖਾਲਣਾ ਵਾ? ਆਹੋ ਇੱਕ ਦਿਨ ਹੁੰਦੇ ਪਾਉਣ ਲਾਉਣ ਦੇ ਤੇ ਇਹੋ ਤੁਹਾਡੇ ਦੁੱਖਾਂ 'ਚ ਲੰਘ ਗਏ ਆ। ਦੁੱਖ ਤੇ ਮੈਨੂੰ ਵੀ ਲੱਗਦਾ ਵਾ, ਬੇਸ਼ੱਕ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਵਾ, ਪਰ ਦੁੱਖ ਹੁੰਦਾ ਵਾ, ਫੇਰ ਵੀ ਤੂੰ ਸਾਡੀ ਨਨਾਣ ਵਾ।
ਪਰ ਬਲਜੀਤ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਤੂੰ ਮੈਨੂੰ ਮੂੰਹ ਤੇ ਨਹੀਂ ਕਹਿਣਾ ਕਿ ਤੂੰ ਸੂਟ ਨਹੀਂ ਚੰਗਾ ਪਾ ਕੇ ਆਈ ਬਾਊ, ਮੇਰੇ ਤੇ ਢਿੱਡ ਨਾ ਵਲੂੰਧਰਿਆ ਹੀ ਗਿਆ ਵਾ।
ਹਾਂ ਉਹ ਤਾਂ ਫਿਰ ਗੱਲਾਂ ਵਾ, ਜੇ ਮੂੰਹ ਤੇ ਕਿਹਾ ਤੁਹਾਨੂੰ ਪਤਾ ਤਾਂ ਲੱਗ ਜੂਗਾ, ਗਾਂਹ ਹੁਣ ਕਿਤੇ ਪਾ ਕੇ ਨਾ ਜਾਓਗੇ। ਉਹ ਕਿਤੇ ਬੰਦਾ ਚੱਜ ਦਾ ਸੂਟ ਇੱਕ ਹੀ ਬੰਦਾ ਸਵਾ ਛੜੇ, ਜਿੱਥੇ ਗਏ ਉਹ ਪਾ ਗਏ। ਉਹ ਜ਼ਰੂਰੀ ਆ ਬਹੁਤੇ ਬਣਾਉਣੇ ਆ?
ਬ- ਬਲਜੀਤ ਸਾਡੀ ਕਿਹੜੀ ਰਿਸ਼ਤੇਦਾਰੀ ਜਿੱਥੇ ਅਸੀਂ ਪਾ ਕੇ ਜਾਣਾ ਵਾ? ਇੱਕ ਤੂੰ ਹੀ ਆ ਤੇ ਇੱਕ ਗੋਪੀ ਆ, ਦੋਵੇਂ ਰਿਸ਼ਤੇਦਾਰੀਆਂ ਵਾ। ਗੋਪੀ ਕੋ ਵੀ ਕਿਤੇ ਮੈਂ ਬੜੀ ਚਿਰੀ ਗਈ, ਉਹਨੇ ਫੋਨ ਕਰ ਕਰ ਆਖਿਆ ਭੈਣ ਜੀ ਆਵੀਂ ਆਵੀਂ, ਉਹਦੇ ਨੂੰ ਘਲਾਵੀਂ, ਉਹਦੇ ਨੂੰ ਮੈਂ ਕਿਹਾ ਚੱਲ ਜਾ, ਆਂਦਾ ਮੈਂ ਨਹੀਂ ਇਕੱਲੇ ਨੇ ਜਾਣਾ, ਤੂੰ ਨਾਲ ਚੱਲ। ਅਸੀਂ ਚੱਲ ਗਏ ਤੇ ਨਿਆਣਿਆਂ ਸਾਨੂੰ ਬਦੋ ਬਦੀ ਰਾਤ ਰੱਖ ਲਿਆ ਤੇ ਅਗਲੇ ਦਿਨ ਵੀ ਸਾਨੂੰ ਕਵੇਲਾ ਕਰਤਾ ਤੇ ਭਾਜੀ ਤੇਰਾ ਸਾਡੇ ਦਿਵਾਲੇ ਹੋ ਗਿਆ ਵੀ ਅੱਧੀ ਰਾਤ ਤੁਸੀਂ ਕਰਕੇ ਆਏ ਆ, ਤੇ ਹੋਰ ਅਸੀਂ ਜਾਣਾ ਵੀ ਕਿੱਥੇ ਆ।
ਲੈ ਵੀ ਆ ਗਿਆ ਪਟਵਾਰੀ ਦੇ ਘਰ। ਬਸ ਪਟਵਾਰੀ ਘਰ ਹੋਵੇ ਤੇ ਮੇਰਾ ਹੱਲ ਹੋ ਜੇ। ਚਲੋ ਇੱਥੇ ਖਲਾ ਲੈਨੇ ਆ, ਗੱਡੀ ਤੇ ਲੱਗੀ ਏਦਾਂ, ਮੇਰੇ ਹਿਸਾਬ ਨਾਲ ਪਟਵਾਰੀ ਘਰੇ ਹੋਣਾ। ਚਲ ਖੋਲ ਮਾਰਦੇ ਘੰਟੀ। ਬੂਹਾ ਨੀ ਖੋਲਿਆ।
ਹਾਂਜੀ।
ਚਲੋ।
ਸਤਿ ਸ਼੍ਰੀ ਅਕਾਲ।
ਮੈਂ ਪਟਵਾਰੀ ਸਾਹਿਬ ਘਰੇ?
ਹਾਂਜੀ, ਘਰੇ ਹੀ ਆ, ਆਜੋ।
ਮੈਂ ਕਿਹਾ ਰਘਬੀਰ ਸਗੋਂ ਆਖਣ ਡਿਆ ਵੀ ਉਹਦੇ ਨੂੰ ਵੀ ਨਾਲ ਲੈ ਆਉਣਾ ਸੀਗਾ ਤੇ ਮੈਂ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ, ਉਹਦੇ ਜਾਣਾ, ਆਂਦਾ ਨਹੀਂ ਤੁਸੀਂ ਹੋ ਆਓ ਤੇ ਮੈਂ ਬਾਅਦ ਚ ਚੱਲ ਜੂੰਗਾ। ਤੇ ਹੁਣ ਫਿਰ ਨਾ ਹੋ ਨਾ ਕਿਸੇ ਦਿਨ ਸ਼ਨੀਵਾਰ ਘਲਾਵਾਂਗੇ ਤੁਹਾਡੇ ਕੋਲ।
ਨਾ ਭੈਣ ਜੀ, ਏਦਾਂ ਨਾ ਕਰਿਓ, ਜੇ ਲਿਆਉਣਾ ਸੀ ਤੇ ਨਾਲ ਲੈ ਕੇ ਆਉਣਾ ਸੀ ਤੇ ਨਾਲ ਹੀ ਲੈ ਜਾਂਦੇ।
ਹਾਏ ਬਲਜੀਤ, ਨਾ ਕਿਉਂ ਕਰ ਦਿੱਤੀ ਬਾਊ, ਉਹਦੇ ਨਾਨਕਿਆਂ ਦਾ ਘਰ ਵਾ।
ਨਾਨਕਿਆਂ ਦਾ ਘਰ ਤੇ ਕੋਈ ਗੱਲ ਨਹੀਂ, ਜੀ ਸਦਕੇ ਆਵੇ,
ਮਾਮਾ ਉਹਦਾ ਕਿਤੇ ਇੰਨਾ ਚਾਅ ਕਰਦਾ ਵਾ।
ਸਵੇਰੇ ਆਵੇ ਸ਼ਾਮਾਂ ਨੂੰ ਜਾਵੇ। ਭੈਣ ਜੀ ਤੁਹਾਨੂੰ ਪਤਾ ਹੀ ਆ, ਇੱਕ ਤਾਂ ਨਿਆਣਿਆਂ ਨੂੰ ਬੜਾ ਸਤਾਉਂਦਾ ਵਾ ਤੇ ਇੱਕ ਜਾਣ ਲੱਗਿਆ ਨਾ ਸਾਡਾ ਕੋਠੇ ਤੇ ਬਾਰੀ ਦਾ ਸ਼ੀਸ਼ਾ ਤੋੜ ਗਿਆ। ਮੈਂ ਤਾਂ ਤੁਹਾਡੇ ਲਾਗੇ ਨਾਂ ਹੀ ਨਹੀਂ ਲਿਆ, ਬੰਦਾ ਚੰਗਾ ਨਹੀਂ ਲੱਗਦਾ, ਫੇਰ ਤੁਸੀਂ ਆਖਣਾ ਉਹਦੇ ਨੂੰ ਕਹਿੰਦੇ ਆ। ਮਹਾਂ ਤੇ ਚੀਜ਼ਾਂ
ਬਾਊ ਉਹਦੇ ਤੇ ਵੱਡਾ ਵਾ, ਉਹਦੇ ਜਵਾਨ ਹੋਣ ਡਿਆ ਹੁਣ, ਉਹਨੇ ਕਿੱਥੋਂ ਚੀਜ਼ਾਂ ਤੋੜ ਦੇਣੀਆਂ ਵਾ?
ਭੈਣਾ ਗਲੀ ਦੇ ਨਿਆਣੇ ਇਕੱਠੇ ਕਰ ਲਏ, ਅਸੀਂ ਬੈਟ ਬਾਲ ਖੇਡਣਾ ਵਾ ਤੇ ਉਹ ਬਸ ਇੱਕੋ ਗੇਂਦ ਮਾਰੀ ਤੇ ਝੱਟ ਤੀੜਾ ਸ਼ੀਸ਼ਾ ਤਿੜਕ ਕੇ ਉਹ ਗਿਆ ਤੇ ਹੁਣ ਉਹ ਹਜੇ ਪਵਾਉਣ ਵਾਲਾ ਵਾ। ਹਿਸਾਬ ਕਰ ਲਓ ਵੀ ਜੇ ਇਹੋ ਹੀ ਚੀਜ਼ਾਂ ਅਸੀਂ ਦੁਬਾਰਾ ਦੁਬਾਰਾ ਬਣਾਈਏ ਤੇ ਗਾਂਹ ਕਿੱਦਾਂ ਵਧੇ ਵਧਾਂਗੇ? ਤੁਸੀਂ ਮੈਨੂੰ ਇਹ ਦੱਸੋ ਹਾਂ ਪਹਿਲਾਂ।
ਹਾਏ ਤੇ ਫਿਰ ਨਾ ਆਵੇ ਮੁੰਡਾ ਮੇਰਾ ਹੁਣ।
ਭੈਣ ਜੀ ਹਾਂ ਗੱਲ ਤੇ ਮੈਂ ਕਹੀ ਨਹੀਂ ਆ, ਤੂੰ ਤਾਂ ਸਿੱਧੀ ਗੱਲ ਮਾਰਦੀ ਆ। ਮੈਂ ਕਹਿੰਦੀ ਆਵੇ ਜੀ ਸਦਕੇ ਆਵੇ, ਪਰ ਦਿਨੇ ਦਿਨੇ ਆਵੇ। ਪਰ ਮੈਂ ਨੀ ਨਾ ਮਾਂ ਦੇ ਸਾਹਮਣੇ ਨਿਆਣਾ ਡਰਦਾ ਵਾ ਤੇ ਮੈਂ ਕਿੱਦਾਂ ਡਰਾਉਂਗੀ? ਜੇ ਮੈਂ ਕੋ ਕਹਿਤਾ ਫਿਰ ਤੁਹਾਡੇ ਵਰਗਿਆਂ ਨੇ ਆਖਣਾ ਵਾ ਵੀ ਮਾਮੀ ਨੇ ਕਿਹਾ ਵਾ। ਮੇਰਾ ਤੇ
ਅੱਛਾ, ਤੇਰਾ ਇਰਾਦਾ ਵੀ ਨਾਲ ਹੀ ਲੈ ਕੇ ਆਵੀਂ ਤੇ ਨਾਲ ਹੀ ਲੈ ਜਾਈਏ, ਇਹ ਗੱਲ ਵਾ।
ਹਾਂ ਮੈਂ ਕਿਹੜੀ ਇਹ ਚ ਮਾੜੀ ਗੱਲ ਕਹਿਤੀ ਕੋਈ?
ਅੱਛਾ, ਨਹੀਂ ਨਹੀਂ, ਗੱਲ ਤੇ ਚੰਗੀ ਆ, ਓਦਾਂ ਸਿਆਣੀ ਆ, ਇਹ ਤਾਂ ਗੱਲ ਹੈ ਹੀ ਆ। ਅਮਰਤ ਹੋਣੀ ਗਏ ਆ ਸਕੂਲੇ?
ਅਮਰਤ ਤੇ ਟ੍ਰਿਪ ਤੇ ਗਿਆ ਵਾ ਤੇ ਰਿੰਪੀ ਸਕੂਲ ਗਈ ਆ।
ਹਾਂ। ਅੱਛਾ, ਕਿੰਨੇ ਵਜੇ ਆਉਂਦੇ ਆ?
ਉਹਨਾਂ ਨੇ ਭੈਣ ਜੀ ਚਾਰ ਵਜੇ ਆਉਣਾ ਵਾ ਤੇ ਉਦੋਂ ਨੂੰ ਤੇ ਵੈਸੇ ਤੁਹਾਡੀ ਬੱਸ ਲੰਘ ਜਾਣੀ ਆ। ਆਏ ਤੇ ਤੁਸੀਂ ਬੱਸੇ ਹੀ ਆ।
ਆਹੋ, ਬੱਸ ਤੇ ਹੋਰ ਅਸੀਂ ਕਾਹਤੇ ਆਉਣਾ ਵਾ, ਬੱਸ ਤੇ ਹੀ ਆਏ ਆ।
ਆਹੋ ਤੇ ਕਈ ਵਾਰ ਸਾਢੇ ਚਾਰ ਵੀ ਪੰਜ ਵੀ ਵੱਜ ਜਾਂਦੇ, ਕਿਸੇ ਵੇਲੇ ਬੱਸ ਲੇਟ ਲੂਟ ਹੋ ਜਾਂਦੀ ਆ।
ਅੱਛਾ, ਮੇਰਾ ਤਾਂ ਜੀਅ ਬੜਾ ਕਰਦਾ ਸੀ, ਮੈਂ ਤੇ ਆਈ ਵੀ ਚੱਲ ਮਿਲ ਕੇ ਹੀ ਹੁਣ ਜਾਵਾਂਗੇ ਉਹਨਾਂ ਨੂੰ ਨਿਆਣਿਆਂ ਨੂੰ। ਕੋਈ ਨਹੀਂ, ਨਾ ਹੋ ਤੇ ਸ਼ਾਮਾਂ ਨੂੰ ਚੱਲ ਜਾਂਗੇ ਪੰਜ ਕੁ ਵਜੇ, ਲਾਸਟ ਬੱਸ ਜਾਂਦੀ ਆ ਪੰਜ ਵਜੇ।
ਤੇ ਭੈਣ ਜੀ ਫਿਰ ਕਿਹੜੇ ਖੂਹ 'ਚ ਪੈਣਾ ਹੁੰਦਾ ਵਾ? ਆ ਬੱਸਾਂ 'ਚ ਸ਼ਰਾਬੀ ਗਰਾਬੀ ਆਹਰਾਂ ਦੇ ਤੁਰੇ ਫਿਰਦੇ ਆ, ਚੰਗੇ ਲੱਗੀਦਾ ਲੋਏ ਲੋਏ ਬੰਦਾ ਆਪਣੇ ਘਰ ਜਾਵੇ। ਨਾਲੇ ਤੁਹਾਡੀ ਹੁਣ ਨਿਗਾਹ ਵੀ ਕਮਜ਼ੋਰ ਹੋਈ ਆ, ਕਿਤੇ ਠੇਡਾ ਠੂਡਾ ਲੱਗੂਗਾ ਡਿੱਗੋਗੇ, ਮੁੜ ਕੇ ਫੇਰ ਸੱਟ ਪੇਟ ਲੱਗੂਗੀ ਤੇ ਮੰਜੇ ਤੇ ਪਾਓਗੇ ਤੇ ਮੁੜ ਕੇ ਕਿਹਨੇ ਸਾਂਭਣਾ ਵਾ? ਤੇ
ਇਹ ਤੇ ਗੱਲ ਸਹੀ ਆ, ਓਦਾਂ ਨਿਗਾਹ ਤੇ ਵਾਕਿਆ ਮੇਰੀ ਘਟ ਗਈ ਆ, ਪਰ ਓਦਾਂ ਇਹ ਵੀ ਚੱਲ ਤੁਹਾਨੂੰ ਤੇ ਮਿਲ ਲਿਆ ਤੇ ਨਿਆਣਿਆਂ ਦਾ ਫਿਰ ਮੇਰਾ ਧਿਆਨ ਵਿੱਚ ਹੀ ਰਹਿਣਾ ਵਾ।
ਕੋਈ ਗੱਲ ਨਹੀਂ, ਜੇ ਇੰਨਾ ਜੀ ਕਰਦਾ ਨਾ ਮੈਨੂੰ, ਮੈਂ ਆਣ ਕੇ ਆਉਣਗੇ ਨਾ ਜਦੋਂ ਨਾਲੇ ਫੋਨ ਕਰਾ ਦੂੰਗੀ ਤੇ ਕਿਸੇ ਦਿਨ ਤੁਹਾਨੂੰ ਮਿਲਾ ਖੜੂੰਗੀ।
ਐਤਵਾਰ ਫਿਰ ਤੁਸੀਂ ਆ ਜਿਓ ਜਾਂ ਸ਼ਨੀਵਾਰ ਤੁਸੀਂ ਆ ਜਿਓ ਲੈ ਕੇ ਉਹਨਾਂ ਨੂੰ।
ਕੋਈ ਨਹੀਂ ਮੈਂ ਆ ਜਾਊਂਗੀ ਲੈ ਕੇ।
ਰਾਤ ਰਹਿਣ ਵਾਲੇ ਆ ਜਿਓ, ਰਘਬੀਰ ਸਾਰੇ ਜਾਣੇ ਆਇਓ।
ਨਹੀਂ ਭੈਣ ਜੀ ਰਾਤ ਨੀ ਗਾ ਰਹਿਣਾ, ਰਾਤ ਰਿਆਂ ਨੀ ਗਾ ਸਰਦਾ, ਬੱਚਿਆਂ ਦੀਆਂ ਬੜੀਆਂ ਤਿਆਰੀਆਂ ਹੁੰਦੀਆਂ ਵਾ, ਨਾਲੇ ਉਹਨੇ ਵੀ ਟ੍ਰਿਪ ਤੋਂ ਆਉਣਾ ਵਾ, ਥੱਕੇ ਹਾਰੇ ਨੇ, ਉਹਦਾ ਵੀ ਲੀੜਾ ਕੱਪੜਾ ਧੋਣ ਵਾਲਾ ਹੋਣਾ ਵਾ।
ਹਾਂ, ਚਲੋ ਕੋਈ ਨਹੀਂ, ਵੇਖ ਲਿਓ ਫਿਰ।
ਚਲੋ ਆਓ ਬਈਏ ਉੱਥੇ,
ਕਿੱਥੇ ਬੈਠੇ ਆ?
ਆਓ ਜੀ ਬਾਹਰ।
ਅੱਛਾ।
ਹਾਏ ਹਾਏ, ਇਹੋ ਗੱਲਾਂ ਕਿਤੇ ਮੇਰੇ ਭਰਾ ਦੇ ਸਾਹਮਣੇ ਕੀਤੀਆਂ ਹੁੰਦੀਆਂ ਤੇ ਕਿਤੇ ਇਹਦਾ ਮੂੰਹ ਭੰਨ ਦੇਣਾ ਸੀ ਉਹਨੇ ਚਪੇੜਾਂ ਮਾਰ ਮਾਰ ਕੇ। ਇਹਦਾ ਤੇ ਲੱਗ ਗਿਆ ਦਾ। ਵੇਖ ਇਹਨੇ ਕਿੰਨੀਆਂ ਗੱਲਾਂ ਕੀਤੀਆਂ, ਜਿਹੜੀ ਮੈਂ ਗੱਲ ਕੀਤੀ ਉਹਦਾ ਹੀ ਜਵਾਬ ਉਲਟਾ। ਦੱਸ ਕੀ ਇੱਥੋਂ ਅਸੀਂ ਚੁੱਕ ਕੇ ਲੈ ਜਾਣਾ ਤੇ ਕਿੰਨੀਆਂ ਕੁ ਚੀਜ਼ਾਂ ਮੇਰਾ ਪੁੱਤ ਤੋੜ ਗਿਆ ਵਾ। ਮੈਂ ਤਾਂ ਨਹੀਂ ਘਲਾਉਣਾ ਆਪਣੇ ਪੁੱਤ ਨੂੰ ਇੱਥੇ, ਸਾਡਾ ਤਾਂ ਕਿਤੇ ਸਰਫੇ ਦਾ ਨਿਆਣਾ ਹੀ ਸਾਈਂ ਜੀਨੇ ਆ, ਇਹਨਾਂ ਵਾਸਤੇ ਤੇ ਵਾਧੂ ਆ। ਕੋਈ ਨਹੀਂ, ਮੈਂ ਕਰਦੀ ਆ ਆਪਣੇ ਭਰਾ ਕੋਲ ਗੱਲ, ਐਦਾਂ ਧੱਕਾ ਕਰਦੀ ਸਾਡੇ ਨਾਲ।
ਹੈਲੋ। ਹਾਂ ਹਾਂ, ਅਜੇ ਆਇਆ ਹੀ ਆ ਮੈਂ ਡਿਊਟੀ ਤੋਂ ਤੇ
ਅੰਦਰ ਹੀ ਹੈ।
ਅਜੇ ਪਹੁੰਚਿਆ ਹੀ ਆ ਘਰ ਤੇ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਹਾਂ, ਹੋ ਗਿਆ ਸੀ ਕੰਮ, ਉਹ ਤਾਂ ਹੋ ਗਿਆ ਸੀ, ਮੈंने ਕਰਵਾਤਾ ਸਾਰਾ ਕੰਮ ਕੇ। ਆਹੋ, ਉਹ ਉੱਥੇ ਜਿੱਧਰ ਮਿੰਤੀ ਕਰਨੀ, ਜਰੀਬ ਹੈਗੀ ਨਾ ਤੇਥੋਂ, ਜਰੀਬ ਜ਼ਰੂਰ ਖੜਨੀ ਆ। ਲੱਠੇ ਦੀ ਨੀ ਲੋੜ ਹੈਗੀ ਹੁਣ। ਨਹੀਂ ਯਾਰ, ਫੇਰ ਵੀ ਲਿਆ ਹੀ ਲਈ, ਵੇਖ ਲਈਦਾ ਵੱਟ ਬੰਨਾ ਵੇਖ ਲਈਦਾ, ਉੱਤੋਂ ਸਾਰਾ ਪਤਾ ਲੱਗਦਾ। ਆਹੋ, ਕੋਈ ਨੀ, ਨਾਲ ਲੈ ਲਾਂਗੇ ਇੱਕ ਦੋ ਪਟਵਾਰੀ ਹੋਰ ਲੈ ਲਾਂਗੇ, ਕਰ ਦਾਂਗੇ ਨਿਸ਼ਾਨਦੇਹੀ ਉਹਨਾਂ ਦੀ ਵੀ। ਨਹੀਂ ਨਹੀਂ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਉਹ ਵਧੀਆ ਪਾਰਟੀ ਆ ਉਹ, ਕੋਈ ਗੱਲ ਨਹੀਂ। ਨਹੀਂ ਨਹੀਂ, ਪੂਰਾ ਖਿਆਲ ਰੱਖਣਾ ਉਹਨਾਂ ਨੇ, ਨਾਲੇ ਸ਼ਾਮਾਂ ਨੂੰ ਕਰਾਂਗੇ ਪਾਰਟੀ। ਆਹ ਚੱਲ ਠੀਕ ਆ, ਮੈਥੋਂ ਆਇਆ ਕੋਈ ਬੰਦਾ, ਮੈਂ ਮਿਲਣਾ ਉਹਨੂੰ, ਬਾਅਦ 'ਚ ਕਰਦੇ ਆਂ ਗੱਲ। ਹਾਂ ਜਵਾਨਾ,
ਹੋਰ ਸੁਣਾਓ, ਸਭ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ ਤੁਹਾਡੇ ਪਿੰਡ ਦਾ ਹਾਲ ਚਾਲ?
ਹਾਲ ਤੇ ਪਿੰਡ ਦਾ ਠੀਕ ਹੈ, ਬਸ ਮੇਰਾ ਹੀ ਮਾੜਾ ਹੋਇਆ।
ਹੈਂ, ਕੀ ਹੋ ਗਿਆ ਈ ਉਹ?
ਪਟਵਾਰੀ ਸਾਹਿਬ, ਮੇਰਾ ਨਾ ਕੱਚੇ ਕਮਰੇ ਤੇ ਡਿੱਗ ਗਈ ਛੱਤ।
ਅੱਛਾ, ਕਮਰੇ ਡਿੱਪੇ ਆ?
ਹਾਂਜੀ।
ਆਹ ਬਾਰਿਸ਼ਾਂ ਬੜੀਆਂ ਹੋਈਆਂ ਨਾ ਯਾਰ, ਮੀਂਹ ਬੜੇ ਪੈਣ ਡੇ।
ਤੇ ਉਹ ਸਾਡੇ ਪਿੰਡ ਦਾ ਸੁੱਖਾ ਸੀ ਤੇ ਉਹ ਮੈਨੂੰ ਆਂਦਾ ਕਿ ਪਟਵਾਰੀ ਸਾਹਿਬ ਕੋਲ ਜਾ, ਉਹ ਕੋਈ ਨਾ ਕੋਈ ਹੱਲ ਕਰੂਗਾ।
ਅੱਛਾ, ਕੋਈ ਨਹੀਂ, ਜੋਬ ਨਾਲ ਤੇਰਾ ਹੱਲ ਅਸੀਂ ਕਰਦਾ ਕਿ ਹੱਲ ਕਿਉਂ ਨਹੀਂ ਕਰਨਾ?
ਹਾਂਜੀ, ਨਹੀਂ ਜ਼ਰੂਰ ਕਰੋ ਨਾ ਮਾੜਾ ਜਿਹਾ।
ਹਾਂ
ਆਹ ਲਿਆਂਦੇ ਮੈਂ ਕਾਗਜ਼ ਕੂਗਜ਼ ਪੇਪਰ ਵੀ।
ਹਾਂ, ਸਾਰੇ ਫਾਰਮ ਭਰ ਭਰੇ ਆ?
ਹਾਂਜੀ ਹਾਂਜੀ, ਉਹ ਤੁਹਾਡੀ ਕਮੀ ਰਹਿ ਗਈ ਬਸ।
ਲੈ ਆ ਸਰਪੰਚ ਦੇ ਸਾਈਨ ਟੈਸਟ ਤੇ ਕਰਵਾਏ ਨਹੀਂ ਸਰਪੰਚ ਕੋਲ ਤੂੰ? ਇੱਥੇ ਸਰਪੰਚ ਦੇ ਸਟੈਂਪ ਤੇ ਲਵਾ ਪਹਿਲਾਂ।
ਚਲੋ ਉਹ ਵੀ ਲਵਾ ਲੈਂਦੇ ਆ।
ਆਹੋ, ਪਹਿਲਾਂ ਸਰ- ਆਪਣਾ ਨਾ ਸਰਪੰਚ ਦੇ ਸਾਈਨ ਹੋਣੇ ਆ ਇੱਥੇ।
ਅੱਛਾ ਅੱਛਾ।
ਆਹੋ,
ਬਾਕੀ ਵੇਖੋ ਸਭ ਠੀਕ ਹੈ?
ਆ ਬਾਕੀ ਠੀਕ, ਬਾਕੀ ਤਾਂ ਫੋਟੋ ਫੋਟੋ ਲਾਈਆਂ ਵਾ।
ਬਸ ਇੱਕੋ ਮਿਹਰਬਾਨੀ ਹੈ, ਤੁਸੀਂ ਮਾੜਾ ਜਿਹਾ ਹੱਲ ਕਰਾ ਦਿਓ।
ਉਹ ਹੱਲ ਜੋਬੜਾ ਫੇਰ ਇਦਾਂ ਥੋੜੀ ਨਾ ਵਾ, ਜਾਂ ਹੱਲ ਉਹਨਾਂ ਕੋਲ ਕਰਨਾ ਪੈਣਾ, ਫੇਰ ਹੀ ਹੱਲ ਹੋਣੇ ਤੇਰੇ।
ਕੁਝ ਨਾ ਕੁਝ ਕੀਮਤ ਬਸ।
ਤੈਨੂੰ ਪਤਾ ਵੀ ਉੱਤੇ ਚਾਹ ਪਾਣੀ ਦੇਣਾ ਪੈਂਦਾ ਵਾ।
ਤੁਹਾਨੂੰ ਪਤਾ ਤਾਂ ਹੈਗਾ ਮੈਂ ਗਰੀਬ ਬੰਦਾ, ਮਾਤਰ ਬੰਦਾ ਵਾਂ। ਸੋਚੋ ਕੋਈ ਮੇਰੇ ਬਾਰੇ ਵੀ।
ਉਹ ਜਿਹੜੇ ਉੱਤੇ ਅਫਸਰ ਬੈਠੇ ਉਹ ਨੀ ਨਾ ਸੋਚਦੇ ਵੀ ਕੋਈ ਗਰੀਬ ਆ ਜਾਂ ਅਮੀਰ ਵਾ, ਉਹ ਤੇ ਬਸ ਉਹਨਾਂ ਕੀ ਕਹਿੰਦੇ ਹੁੰਦੇ ਆ ਵੀ ਲੈ ਦੇ ਕੇ ਹੀ ਆ। ਗ੍ਰਾਂਟ ਤੈਨੂੰ ਮੈਂ ਦਵਾ ਦੂੰਗਾ,
ਗ੍ਰਾਂਟ ਪਵਾ ਦੋਗੇ?
ਗ੍ਰਾਂਟ ਪਵਾ ਲਾਂਗੇ ਆਪਾਂ।
ਚਲੋ ਕੋਈ ਨਹੀਂ, ਸੱਤ ਸੱਤ ਕਾ ਕੰਮ ਚਲਾ ਦਿਓ ਬਸ ਮੇਰਾ, ਬਾਕੀ ਮੈਂ ਕੋਈ ਨਹੀਂ ਘਰ ਜਾ ਕੇ ਸੋਚ ਕੇ ਦੱਸੂਗਾ ਫਿਰ। ਕਿੰਨੇ ਕੁ ਪੈਸੇ?
ਇੱਧਰ ਹੁਣੇ ਤੇ ਉਹਨਾਂ ਨੂੰ ਪੁੱਛਿਆ ਹੀ ਨਾ ਕੀ ਮੰਗਦੇ, ਮੂੰਹ ਮੰਗਦੇ ਆ ਅਗਲੇ, ਗ੍ਰਾਂਟ ਤੋਂ ਹਿੱਸਾ ਮੰਗਦੇ ਹੁੰਦੇ ਆ।
ਇਹ ਨਾ ਹੋਏ ਉਹਨੇ ਸੱਤ ਦਿਨ ਨਾ ਪੈਣ ਜਿੰਨੀ ਗ੍ਰਾਂਟ ਉਹ ਮੰਗਦਾ,
ਨਹੀਂ ਨਹੀਂ, ਸੱਤ ਤੇਰੀ ਪਵਾ ਕੇ ਦਊਂਗਾ ਕਿ ਸੱਤ ਮੈਂ ਨਹੀਂ ਪਵਾ ਕੇ ਦੇਣੀ, ਕਿੰਨੇ ਪਵਾ ਕੇ ਦੇਣੀ?
ਕਿਉਂਕਿ ਮੈਂ ਦਿਹਾੜੀ ਤਿਆਰ ਬੰਦਾ ਵਾਂ।
ਲੋਕਾਂ ਦੇ ਸੇਵਾ, ਸਰਕਾਰ ਨੇ ਸੇਵਾ ਕਰਨ ਨੂੰ ਲਾਇਆ ਸਾਨੂੰ।
ਪਰ ਸੇਵਾ ਇੰਨੀ ਥੋੜ੍ਹਾ ਸੋਚੋ ਨਾ ਗਰੀਬ ਵਾਲੇ।
ਸੋਚਾਂਗੇ ਤੇਰਾ, ਸੋਚਾਂਗੇ ਤੇਰਾ, ਘਬਰਾਉਣਾ ਕਿਉਂ ਤੂੰ? ਬਾਕੀ ਤੂੰ ਆਪਣੇ ਘਰ ਸਲਾਹ ਕਰ ਲਈ।
ਨਹੀਂ, ਸਲਾਹ ਕਰਕੇ ਹੀ ਆ ਹੁਣ ਫਿਰ।
ਹੈਂ?
ਮੈਂ ਤਾਂ ਕਿਹਾ ਇੱਦਾਂ ਹੱਲ ਹੋ ਜਾਊਗਾ ਜੇ ਇੱਦਾਂ ਕਰ ਸਕਦੇ ਨੇ, ਮਿਹਰਬਾਨੀ ਆ ਤੁਹਾਡੀ।
ਉਹ ਚੱਲ ਮੈਂ ਤੇ ਕੋਸ਼ਿਸ਼ ਕਰੂੰ, ਮੈਂ ਥੋੜੀ ਕੋ ਲੈਣਾ ਵਾ, ਗਾੜੀ ਦੇਣੇ ਪੈਂਦੇ ਆ, ਉੱਤੇ ਉੱਤੇ ਦੇਣੇ ਪੈਂਦੇ ਸਾਰਾ ਕੁਛ ਹੀ।
ਨਹੀਂ ਤੇ ਸਰਕਾਰੀ ਬੰਦੇ ਕਰ ਲਿਓ ਕੋਈ ਨਾ ਕੋਈ ਹੱਲ।
ਸਰਕਾਰੀ ਤੇ ਕਰਦਾ, ਪਹਿਲਾਂ ਆਪਣੇ ਕਾਗਜ਼ ਪੱਤਰ ਪੂਰੇ ਕਰ ਇਹਨਾਂ ਨੂੰ ਉਹਨਾਂ ਦੇ।
ਇਹ ਬਸ ਸਹਿ ਰਹਿ ਗਏ ਨਾ, ਸਰਪੰਚ ਦੀ ਮੋਹਰ ਰਹਿ ਗਈ ਬਸ।
ਆ ਸਰਪੰਚ ਉਹ ਉਹ ਵੀ ਲਵਾ ਨਾ ਸਰਪੰਚ ਦੀ ਮੋਹਰ।
ਹਾਂਜੀ ਹਾਂਜੀ, ਉਹ ਮੈਂ ਕਰਾ ਲੂੰਗਾ।
ਆਹੋ।
ਬਾਕੀ ਚਲੋ ਕੋਈ ਗੱਲ ਨਹੀਂ, ਜਾਂ ਮੈਨੂੰ ਮਾੜਾ ਜਿਹਾ ਆਪਣਾ ਨੰਬਰ ਦੇ ਦਿਓ।
ਨੰਬਰ?
ਹਾਂਜੀ।
ਨੰਬਰ ਕਰ ਨੋਟ ਹੈਗਾ ਫੋਨ?
ਨਹੀਂ, ਫੋਨ ਤੇ ਹੈਗਾ ਵਾ,
ਹਾਂ
ਡਾਇਲ ਕਰਦੇ ਮੈਂ ਪੜ੍ਹਿਆ ਪੁੜਿਆ ਘੱਟ ਆ।
ਕਰ ਲਿਆ, ਤੈਨੂੰ ਨੰਬਰ ਆਪਣਾ ਦੇ ਦਿੰਦਾ ਮੈਂ।
ਹਾਂਜੀ, ਫਿਰ ਮੈਂ ਚਲ ਘਰ ਜਾ ਕੇ ਸਲਾਹ ਕਰਕੇ ਫਿਰ ਦੱਸ।
ਸਲਾਹ ਕਾਹਦੀ ਕਰਨੀ, ਤੂੰ ਸੱਤ ਪਵਾਉਣੀ ਨਹੀਂ ਆ।
ਹਾਂਜੀ ਠੀਕ, ਧੰਨਵਾਦ।
ਹੈਂ?
ਨਹੀਂ ਸੱਤ
ਉਹ ਨੀ ਕੰਮ ਤੇਰਾ ਹੋ ਜਾਊਗਾ।
ਮਿਹਰਬਾਨੀ ਹੈ, ਲੋ ਤਰਲਾ ਵਾ।
ਚਾਹ ਪੀਣੀ ਆ?
ਨਹੀਂ, ਚਾਹ ਨਹੀਂ ਪੀਣੀ।
ਹਾਂ,
ਚਾਹ ਤੁਹਾਨੂੰ ਮੈਂ ਪਿਆਲ ਦੂੰਗਾ, ਇੰਨੀ ਸੇਵਾ ਕਰ ਸਕਦਾ ਮੈਂ।
ਨਹੀਂ ਕੋਈ ਨਹੀਂ, ਕੋਈ ਨਹੀਂ, ਹੋ ਜੂ ਕੰਮ ਤੇਰਾ ਹੋ ਜਾਊਗਾ, ਪਹਿਲਾਂ ਸਟੈਂਪ ਲਵਾ।
ਇਹ ਸਟੈਂਪ ਮੈਂ ਲਵਾ ਦਿੰਦਾ।
ਆਹੋ, ਤੇ ਬਾਕੀ ਜੋ ਤੈਨੂੰ ਕਿਹਾ ਘਰੇ ਸਲਾਹ ਕਰ ਲਈ, ਉਹਨਾਂ ਕੋਈ ਹਿੱਸਾ ਹਿੱਸਾ ਪੱਤੀ ਕਰਨਾ ਪੈਣਾ।
ਨਹੀਂ, ਉਹ ਤਾਂ ਮੈਂ ਸਲਾਹ ਕਰੂੰਗਾ।
ਹੂੰ।
ਆ ਤੁਹਾਡਾ ਨੰਬਰ ਆ ਗਿਆ, ਤੁਹਾਨੂੰ ਮੈਂ ਫੋਨ ਕਰ ਦੂੰਗਾ ਜਾ ਕੇ।
ਫੋਨ ਤੇ ਗੱਲ ਨਹੀਂ ਕਰਨੀ, ਤੈਨੂੰ ਘਰ ਆਉਣਾ ਪੈਣਾ ਵਾ। ਅੱਜ ਕੱਲ੍ਹ ਦੇ ਵੀਰ, ਮੈਂ ਤੈਨੂੰ ਫੋਨ ਤੇ ਰਿਕਾਰਡਿੰਗ ਕਰ ਲਿਆ।
ਨਹੀਂ ਨਹੀਂ, ਮਾ ਮਾੜਾ ਮਾਤਰ ਬੰਦਾ, ਮਾਰ ਰਿਕਾਰਡਿੰਗ ਕਿੱਥੋਂ ਕਰਨੀ ਹੈ?
ਉਹ ਸਮਾਂ ਬੜਾ ਮਾੜਾ ਚੱਲ ਰਿਹਾ ਜੋਬ ਨਾ।
ਉਹਨੇ ਕਈ ਬੰਦੇ ਹੁੰਦੇ ਇਦਾਂ ਦੇ, ਪਰ ਤੁਸੀਂ ਮੇਰੀ ਸੋਚੋ ਨਾ।
ਹਾਂ, ਕੋਈ ਤੇਰਾ ਸੋਚ ਹੋ ਜੂ ਤੇਰਾ ਕੰਮ, ਪਰ ਲਵਾ ਤੂੰ ਸਟੈਂਪ ਸਟੁੱਪ ਜਾ ਕੇ।
ਨਹੀਂ, ਸਟੈਂਪ ਮੈਂ ਲਵਾ ਲੂੰਗਾ,
ਆਹ
ਪਰ ਜੇ ਤੇ ਕੰਮ ਫ੍ਰੀ ਹੋ ਜੇ ਤੇ ਉਹ ਬਹੁਤ ਵਧੀਆ ਜੇ।
ਉਹ ਕੋਈ ਨਹੀਂ, ਨਾਲ ਹੀ ਆ ਤੇਰੇ, ਹੋ ਜੂਗਾ, ਹੋ ਜੂਗਾ ਕੰਮ ਹੋ ਜੂ।
ਹਾਂਜੀ।
ਆ ਜਾਂਦੇ ਆ ਮੂੰਹ ਚੁੱਕ ਕੇ ਮੁਫਤ ਕੰਮ ਕਰਾਉਣ। ਇਹਨਾਂ ਨੂੰ ਪਤਾ ਨਹੀਂ ਹੈ ਵੀ ਯਾਰ ਗਾੜੀ ਕੋਨਾ ਕੋ ਦੇਣਾ ਪੈਂਦਾ ਵਾ। ਸਾਡੀਆਂ ਵੀ ਸੌ ਮਜਬੂਰੀਆਂ, ਗਾੜੀ ਵੰਗਾਰਾਂ ਭਰਨੀਆਂ ਪੈਂਦੀਆਂ, ਕਈ ਵੰਗਾਰਾਂ ਸਰਕਾਰ ਕਰਦੀ ਆ, ਇੱਥੋਂ ਦੇ ਆ, ਉੱਥੇ ਦੇ। ਚਲੋ ਹੈਗਾ ਤਾਂ ਗਰੀਬ ਬੰਦਾ ਮਾਤੜ ਵਾ ਇਹ, ਕੱਚਾ ਕੋਠਾ ਡਿੱਗ ਪਿਆ ਇਹਦਾ, ਕਰਾਂਗਾ ਮਤੇ ਦੀ, ਇਹਦੇ ਕੋਲ ਥੋੜ੍ਹੇ ਦਵਾਵਾਂਗਾ ਕਿਸੇ।
ਵੇਲਾ ਜੋ ਬਣਾ ਐਡੀ ਵੱਡੀ ਕੋਠੀ ਆ, ਇੰਨਾ ਪੈਸਾ ਮਿਲਦਾ, ਇੰਨੀ ਤਨਖਾਹ ਹੀ ਆ। ਚੱਲ ਤਗੜੇ ਬੰਦੇ ਕੋਲੋਂ ਬੰਦਾ ਲੈ ਲੇ, ਉਹ ਮੇਰੇ ਵਰਗੇ ਮਾਤੜ ਬੰਦੇ ਕੋ ਕੀ ਲੈਣਾ। ਹਾਂ, ਪਰ ਨਹੀਂ ਸੋਚਦਾ ਕੋਈ ਵੀ।
ਲੈ ਆਹ ਦੋ ਮਿੰਟ ਭੈਣ ਜੀ ਅੰਦਰ ਕੀ ਗਈ ਆ, ਇੱਧਰ ਘਰਾੜੇ ਵੱਜਣ ਡੈ ਪਈ ਓ। ਚਲੋ ਬਹੁਤ ਤੁਸੀਂ ਤੇ ਮੈਂ ਰੋਟੀ ਬਣਾਉਣੀ ਆ।
ਰੋਟੀ ਬਲਜੀਤ ਰਹਿਣ ਦੇ, ਰੋਟੀ ਨਹੀਂ ਕੀ ਖਾਣੀ।
ਨਹੀਂ ਕੋਈ ਗੱਲ ਨਹੀਂ।
ਪਤਾ ਕੀ ਆ, ਰੋਟੀ ਹੀ ਲੇਟ ਖਾਂਦੇ ਆ, ਰੋਟੀ ਖਾਂਦੇ ਆ ਆਪਾਂ ਤੁਰ ਪਏ ਆ ਤੇ ਨਾਲੇ ਸਾਨੂੰ ਮੁੰਡਾ ਢੀਕਦਾ ਹੋਣਾ ਵਾ। ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭੈਣ ਜੀ, ਬਹਿ ਜਾਓ। ਚਾਹ ਵੀ ਉਤਰਾ ਹੀ ਪਿਆਲੀ, ਘਰ ਕੋ ਹੈ ਨਹੀਂ ਸੀ ਨਾ, ਤੇ ਕੋਈ ਗੱਲ ਨੀ, ਮੈਂ ਰੋਟੀ ਬਣਾਈ, ਰੋਟੀ ਖਾ ਕੇ ਜਾਣਾ ਵਾ।
ਕੋਈ ਗੱਲ ਨਹੀਂ, ਚਾਹ ਪੀ ਲਈ ਆ ਕੇ, ਚਾਹ ਦੀ ਕਿਹੜੀ ਗੱਲ ਵਾ। ਹੈਂ ਤੁਸੀਂ ਸੁੱਤੇ ਜੇ, ਵਾਂਢੇ ਆਏ ਕਿ ਸੌਣ ਆਏ ਆ?
ਹੂੰ ਉਦਾਂ ਹੀ ਲੰਮਾ ਪੈ ਗਿਆ।
ਰਘਬੀਰ ਵੀ ਸੌਂ ਗਿਆ ਵਾ। ਰਘਬੀਰ ਲੈ ਪ੍ਰਾਹੁਣਾ ਆਇਆ ਤੇ ਉਹ ਵੀ ਸੌਂ ਗਿਆ, ਜਿਹਦੇ ਘਰ ਆਏ ਆ ਉਹ ਵੀ ਸੌਂ ਗਿਆ।
ਸੌਂ ਗਿਆ ਵਾ।
ਚੰਗੀ ਗੱਲ ਹੋਈ ਹੈ।
ਉਹ ਭੈਣ ਗੱਲਾਂ ਡਏ ਆ ਕਰਨ।
ਹਾਂ।
ਤੇ ਭਾਈਆ ਵੀ ਇੱਥੇ ਟੇਢਾ ਜਿਹਾ ਹੋ ਰਿਹਾ, ਮੈਂ ਫਿਰ ਇੱਧਰ ਨੂੰ ਹੋ ਗਿਆ।
ਆਹੋ ਚੱਲ ਕੋਈ ਗੱਲ ਨਹੀਂ, ਰੋਟੀ ਰਾਟੀ ਖਾਈਏ ਤੇ ਉਸੇ ਵੇਲੇ ਨੀਂਦ ਆ ਜਾਂਦੀ ਆ। ਅਸੀਂ ਵੀ ਰੋਟੀ ਖਾਂਦੇ ਆ ਤੁਰ ਪਏ।
ਠੀਕ ਆ।
ਤੇ ਚੱਲ ਮੇਰੇ ਭਾਈ ਤੇ ਫਿਰ ਕੰਮ ਤੇ ਹੁੰਦੇ ਸਾਬੜੇ ਉੱਥੇ ਥੱਕ ਜਾਂਦੇ ਆ।
ਆ ਤੇ ਹੋਰ ਤੁਸੀਂ ਡਈਆਂ ਸੀ ਨਾਨ ਭਰਜਾਈ ਅੰਦਰ ਗੱਲਾਂ ਕਰ, ਫਿਰ ਅਸੀਂ ਇੱਥੇ ਮਾਰੀਆਂ ਮੁੰਡੇ ਗੱਲਾਂ ਕਰ, ਇੱਥੇ ਟੇਢੇ ਮੇਢੇ ਹੋ ਗਏ।
ਤੇ ਅੱਜ ਫੇਰ ਉਹ ਗੱਲ। ਆਹੋ ਚੱਲ ਅੱਛਾ ਕੋਈ ਨਹੀਂ।
ਤੇ ਚੱਲੀਏ ਫਿਰ ਹੁਣ।
ਜਾਣਾ ਕਿੱਥੇ ਆ ਭਾਜੀ? ਰੋਟੀ ਪਾਣੀ ਖਾ ਕੇ ਜਾਣਾ ਵਾ।
ਬਲਜੀਤ ਆਖਣੀ ਮੈਂ ਰੋਟੀ ਪਕਾਉਣੀ, ਮੈਂ ਕਿਹਾ ਨਹੀਂ ਰੋਟੀ ਨਹੀਂ ਖਾਣੀ, ਅਸੀਂ ਲੇਟ ਖਾਂਦੇ ਆ।
ਨਹੀਂ ਨਹੀਂ, ਰੋਟੀ ਤਾਂ ਹੀ ਖਾ ਕੇ ਆਏ ਆ।
ਲੈ ਫੇਰ ਕੀ ਰੋਟੀ ਖਾ ਖਾ ਕੇ ਹੀ ਹੁੰਦੇ ਸਾਰੇ ਜਣੇ ਘਰੋਂ।
ਨਹੀਂ, ਕੋਈ ਨਹੀਂ।
ਕੋਈ ਗੱਲ ਨੀ, ਤੁਸੀਂ ਤਾਂ ਅੱਗੇ ਤੁਰੇ ਜੇ ਰੋਜ਼।
ਨਹੀਂ ਨਹੀਂ, ਕੋਈ ਨਹੀਂ।
ਰਘਬੀਰ ਮੇਰੀ ਗੱਲ ਸੁਣ ਉਰੇ ਆ।
ਹਾਂਜੀ।
ਹੁਣ ਕੀ ਕਹਿਣਾ ਰਘਬੀਰ ਨੂੰ?
ਮੈਂ ਦੱਸ ਭੈਣ, ਐਡੀ ਕਿਹੜੀ ਪਰਦੇ ਵਾਲੀ ਗੱਲ ਐ ਸੀ ਅੰਦਰ ਲੈ ਆਈ ਮੈਨੂੰ?
ਪਰਦੇ ਵਾਲੀ ਕੀ ਹੋਣੀ ਆ, ਪਰੇਸ਼ਾਨੀ ਬੜੀ ਹੋਈ ਮੈਨੂੰ ਤੇ।
ਹੂੰ। ਕੀ ਗੱਲ ਹੋ ਗਈ ਆ?
ਹਾਏ ਅਸੀਂ ਤੇ ਹੁਣ ਮੰਮਾ ਆ ਕੇ ਆਏ ਵੀ ਚੱਲ ਮਿਲ ਕੇ ਆਉਂਦੇ ਆ, ਤੇ ਬਲਜੀਤ ਨੇ ਤੇ ਗੱਲਾਂ ਹੀ ਬੜੀਆਂ ਕੀਤੀਆਂ।
ਕੀ ਆਂਦੀ ਬਲਜੀਤ ਹੁਣ? ਚੱਲ ਭੈਣ ਦਿਲ ਨਾ ਛੋਟਾ ਕਰ, ਗੱਲ ਦੱਸ, ਗੱਲ ਹੋਈ ਕੀ ਹੈ, ਕੀ ਆਂਦੀ ਹੈ?
ਆਂਦੀ ਤੂੰ ਇਹ ਆਹ ਸੂਟ ਕਿੱਦਾਂ ਦਾ ਪਾ ਕੇ ਆ ਗਈ ਦੋ ਸੌ ਰੁਪਈਏ ਵਾਲਾ, ਤੂੰ ਚੱਜ ਦਾ ਪਾਉਂਦੀ ਓ ਤੂੰ, ਬੜੀਆਂ ਗੱਲਾਂ ਕੀਤੀਆਂ।
ਤੇ ਭੈਣ ਤੂੰ ਕਹਿਣਾ ਮੇਰੇ ਕੋਲ ਜਿੱਦਾਂ ਦੇ ਹੈਗੇ ਮੈਂ ਪਾ ਲਈ ਆ, ਜੇ ਤੇਰੇ ਕੋਲ ਜ਼ਿਆਦਾ ਵਧੀਆ ਤੇ ਮੈਨੂੰ ਦੇ ਦੇ ਫਿਰ।
ਮੈਂ ਮੈਂ ਤਾਂ ਆਖਿਆ, ਮੈਂ ਕਿਹਾ ਮੈਂ ਤਾਂ ਇੱਕੋ ਵਾਰੀ ਪਾਇਆ, ਦੂਜੀ ਵਾਰ ਪਾਇਆ ਜੇ। ਮੈਂ ਕਿਹਾ ਸੂਟ ਤੇ ਮੇਰਾ ਬੜਾ ਸੋਹਣਾ, ਆਂਦੀ ਤੇਰੀ ਚੁੰਨੀ ਟੁੱਕੀ ਏਦਾਂ ਏਦਾਂ ਦੇ ਕੋਈ ਆ ਜੇ ਤੇ ਕੀ ਆਖੇ।
ਉਹ ਭੈਣ ਤੈਨੂੰ ਇਹਦਾ ਭੁਲੇਖਾ ਵਾ, ਇਹਦੀਆਂ ਗੱਲਾਂ ਦਾ ਅਸਰ ਨਾ ਲਿਆ ਕਰ ਤੂੰ।
ਤੇ ਮੇਰਾ ਕਿਹੜਾ ਜੀ ਨਹੀਂ ਕਰਦਾ ਪਾਉਣ ਨੂੰ, ਜੇ ਮੇਰੇ ਕੋਲ ਚਾਹੀਦੇ ਹੋਣ ਤੇ ਮੈਂ ਪਾ ਕੇ ਨਾ, ਇਸੇ ਕਰਕੇ ਤੇ ਮੈਂ ਆਉਂਦੀ ਨਹੀਂ। ਬਾਹੂ ਤੂੰ ਕਹਿੰਦਾ ਇੰਨੀ ਚਿਰੀ ਆਈ ਆ, ਮੈਂ ਤਾਂ ਹੀ ਨਹੀਂ ਆਉਂਦੀ।
ਚੱਲ ਭੈਣ ਕੋਈ ਨੀ, ਤੂੰ ਚਿੰਤਾ ਨਾ ਕਰ, ਆਹ ਫਸਲ ਬਸ ਥੋੜੇ ਦਿਨਾਂ ਨੂੰ ਵੱਢੀ ਜਾਣੀ ਹੈ, ਫਿਰ ਅਸੀਂ ਆਵਾਂਗੇ, ਸਾਡੇ ਸਾਰੇ ਟੱਬਰ ਦੇ ਕੱਪੜੇ ਲੈ ਕੇ ਆਵਾਂਗੇ।
ਨਹੀਂ ਬਾਊ, ਅਸੀਂ ਕਿਹੜਾ ਤੁਹਾਡੇ ਕੋਲ ਕੁਛ ਮੰਗਦੇ ਆ।
ਨਹੀਂ ਭੈਣ, ਮੈਂ ਸਿਰਫ ਤੁਹਾਨੂੰ ਦੱਸਣਾ ਵੀ ਤੂੰ ਨੂੰ ਆਨੀ ਕਿ ਕੱਪੜੇ ਮਾੜੇ ਪਾ ਕੇ ਉਹਨੂੰ ਕਹਿਣਾ ਚੱਲ ਹਾਂ ਲੈ ਕੇ ਦੇ ਵਧੀਆ ਕਿੱਦਾਂ ਦੇ ਲੈ ਕੇ ਦਿੰਦੀ।
ਹਾਏ, ਮੈਂ ਨਹੀਂ ਇੰਨੀ ਗੱਲ ਕਹੀ ਭਰਾਵਾ, ਜੇ ਮੈਂ ਕਹਿੰਦੀ ਕੀਤਾ ਨੇ ਕਿਹੜੇ ਮੂੰਹ ਮੈਨੂੰ ਬੋਲਣਾ ਸੀ। ਮੈਂ ਤਾਂ ਸਿਰਫ ਇੱਕ ਤੇਰੇ ਮੂੰਹ ਨੂੰ ਆਉਣੀ ਆ, ਪਰ ਬਲਜੀਤ ਜਦੋਂ ਏਦਾਂ ਗੱਲਾਂ ਕਰਦੀ ਦੁੱਖ ਬੜਾ ਲੱਗਦਾ। ਮੈਂ ਕਿਹਾ ਮੈਂ ਉਹਦੇ ਨੂੰ ਘਲਾਉਂਗੀ ਚੱਲ, ਆਂਦੀ ਨਾ ਘਲਾਵੀਂ, ਸਾਡੀਆਂ ਚੀਜ਼ਾਂ ਤੋੜ ਗਿਆ ਅੱਗੇ।
ਉਹ ਭੈਣ
ਮੈਂ ਕਿਹਾ ਹੁਣ ਤਾਂ ਵੱਡਾ ਹੋਇਆ ਵਾ। ਆਂਦੀ ਨਹੀਂ, ਗੁਆਂਢੀਆਂ ਦੇ ਨਿਆਣੇ ਲਿਆ ਕੇ ਬੜੀ ਸ਼ੈਤਾਨੀ ਕਰਦਾ।
ਕੋਈ ਨਹੀਂ ਭੈਣ, ਦੀਵਾਲੀ ਦੀਆਂ ਛੁੱਟੀਆਂ ਪੈਣੀਆਂ ਉਦੋਂ ਚਾਰ ਦਿਨ ਘਲਾਵੀਂ ਤੂੰ। ਇਹ ਕੌਣ ਹੁੰਦੀ ਹੈ ਡੱਕਣ ਵਾਲੀ? ਜਦੋਂ ਇਹਦੇ ਭਤੀਆਂ ਭਤੀਏ ਆਉਂਦੇ ਆ ਉਦੋਂ ਉਹਨੇ ਨੁਕਸਾਨ ਕਰਕੇ ਜਾਂਦੇ।
ਤੂੰ ਭਰਾ
ਉਦੋਂ ਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਿਆਣੇ ਆ ਨਿਆਣੇ ਆ।
ਪਰ ਨਹੀਂ, ਫੇਰ ਤੇਰੇ ਦੁਆਲੇ ਹੋਊਗੀ, ਕੋਈ ਗੱਲ ਨਹੀਂ।
ਨਹੀਂ ਭੈਣ, ਕਿਤੇ ਮੇਰੇ ਦੁਆਲੇ ਹੁੰਦੀ, ਤੂੰ ਨਾ ਇਹਦੀ ਟੈਨਸ਼ਨ ਲਿਆ ਕਰ, ਇਹਦੀ ਰਾਤ ਹੋ ਗਈ ਹੈ। ਮੈਂ ਤੇ ਇਹਦਾ ਭੇਤ ਪਾ ਲਿਆ ਜਿੱਦਾਂ ਦੀ ਹੈਗੀ ਹੈ।
ਮੈਨੂੰ ਸਗੋਂ ਚਾਅ ਚੜਿਆ ਵੇਖ ਕੇ ਸੋਹਣੇ ਬੈੱਡ ਲਏ। ਮੈਂ ਕਿਹਾ ਮੇਰੇ ਵੀਰ ਦੇ ਕਰਮਾਂ ਭਾਗਾਂ 'ਚ ਹੁਣ ਮੈਨੂੰ ਇੰਨੀ ਖੁਸ਼ੀ ਹੋਈ। ਇੱਥੇ ਆਣ ਕਹਿੰਦੀ ਕੀ ਗੱਲਾਂ ਕਰਦੀ? ਮੈਂ ਕਿਹਾ ਮੈਂ ਤਾਂ ਇਹੋ ਕੀਤੀਆਂ। ਤੇ ਮੁੜ ਕੇ ਆ ਸੂਟ ਦੀ ਗੱਲ ਲੈ ਤੁਰ ਪਈ, ਮੁੰਡੇ ਦੀ ਗੱਲ ਲੈ ਤੁਰੀ, ਤੇ ਮੁੜ ਕੇ ਕਹਿੰਦੀ ਆ ਜਾ ਉੱਥੇ ਬਾਹਰ ਗੱਲਾਂ ਕਰੋ। ਬਸ ਇਹੋ ਗੱਲਾਂ ਹੀ ਮੇਰੇ ਨਾਲ ਕਰਨ ਆਈ, ਮੈਨੂੰ ਭਰੂਸਾ ਛੱਡਣ ਤੇ ਸਾੜਨ ਵਾਸਤੇ ਆਈ ਅੰਦਰ।
ਉਹ ਦਫਾ ਕਰ ਇਹਨੂੰ। ਤੂੰ ਭੈਣ ਮੇਰੇ ਕੋਲ ਆਇਆ ਕਰ, ਜਿਹੜਾ ਕੋਈ ਦੁੱਖ ਸੁੱਖ ਹੁੰਦਾ ਮੈਨੂੰ ਤੂੰ ਚੁੱਪ ਕਰਕੇ ਇਕੱਲੀ ਨੂੰ ਦੱਸ ਦਿਆ ਕਰ। ਤੈਨੂੰ ਇਹਦਾ ਕਿਹੜਾ ਭੁਲੇਖਾ ਵਾ? ਇਹਦੇ ਘੜੂਸਾ ਮਾਰਨ ਵਾਸਤੇ ਜੰਮੀ ਮਾਂ ਦੀ, ਇਹ ਪੇਕੇ ਜਾ ਕੇ ਘੱਟ ਨਹੀਂ ਕਰਦੀ, ਉੱਥੇ ਵੀ ਇਹੋ ਹੀ ਕੰਮ ਹੁੰਦੇ ਆ।
ਪਰ ਅਸੀਂ ਤੇ ਨਹੀਂ ਨਾ ਇਹਨੂੰ ਕੁਛ ਵੀ ਆਂਦੇ, ਉੱਥੇ ਕੀ ਤੁਹਾਨੂੰ ਕੀ ਆਂਦੀਆਂ ਤੇ ਕੀ ਸੁਣਦੀ, ਤੇ ਕਦੀ ਤੇਰੇ ਸਾਹਮਣੇ ਕੋਈ ਗੱਲ ਹੀ ਨਹੀਂ ਕੀਤੀ ਕਦੀ।
ਪਰ ਭੈਣ ਬੰਦਾ ਆਦਤ ਤੋਂ ਮਜਬੂਰ ਹੁੰਦਾ ਵਾ, ਜਿਹੜੀ ਬੰਦੇ ਨੂੰ ਆਦਤ ਪੈ ਜਾਏ ਉਹਨੇ ਉਹੀ ਕੰਮ ਕਰਨੇ ਆ।
ਜੇ ਕਿਤੇ ਫੋਨ ਲਾ ਲਈਏ ਜੇ ਕਿਤੇ ਫੋਨ ਲਾ ਲਈਏ, ਇਹਨੇ ਕਦੀ ਫੋਨ ਨਹੀਂ ਚੁੱਕਣਾ।
ਚੱਲ ਕੋਈ ਨਹੀਂ, ਤੂੰ ਮਨ ਨਾ ਹੌਲਾ ਕਰ, ਭਾਈਆ ਕੀ ਸੋਚੂਗਾ।
ਉਹ ਮੈਂ ਆਖਣ ਡਿਆ ਵੀ ਤੂੰ ਲੰਮੀਆਂ ਲੇਖੇ ਪਾ ਕੇ ਬਹਿੰਦੀ ਚਲੀ ਆਉਣਾ ਤੁਸੀਂ ਕੀ।
ਉਹ ਭਾਈਆ ਤੂੰ ਤਾਂ ਕਾਹਲਾ ਪੈ ਗਿਆ, ਹੁਣ ਰੋਟੀ ਖਾ ਕੇ ਜਾਵੇ, ਬਣ ਚੱਲੀ ਰੋਟੀ।
ਉਹ ਨਹੀਂ ਨਹੀਂ ਵੀ ਰੋਟੀ ਨਹੀਂ ਖਾਣੀ, ਤੂੰ ਤੇ ਲੰਮੀਆਂ ਡੂੰਘੀਆਂ ਗੱਲਾਂ ਦਾ ਪੇ ਕਰਦੇ।
ਹਾਂ ਲੈ ਕੋਈ ਗੱਲ ਨਹੀਂ, ਉਹ ਭੈਣ ਬਹਿ ਜਾ,
ਉਦਾਂ ਹੀ ਚੱਲਦਾ ਪਏ ਆਪਾਂ, ਚਲੋ ਫਿਰ
ਨਹੀਂ ਨਹੀਂ ਇਹ ਨਹੀਂ ਨਹੀਂ ਵੀਰ ਜਾਣਦੇ ਹਨ ਕੋਈ
ਬਣੀ ਆ ਰੋਟੀ। ਹਾਂ
ਫੇਰ ਕੋਈ ਨਹੀਂ, ਫੇਰ ਆ ਜਾਂਗੇ ਫੇਰ।
ਨਹੀਂ। ਤੇ ਪਤਾ ਕੀ ਗੱਲ ਆ, ਇਹ ਆ ਵੀ ਸਾਡਾ ਵੀ ਜੀ ਕਰਦਾ ਚਲੋ ਨਿਆਣਿਆਂ ਨੂੰ ਮਿਲ ਕੇ ਜਾਂ ਜਾਈਏ, ਪਰ ਇਹ ਬੱਸ ਲੰਘ ਜਾਣੀ ਸਾਡੀ।
ਅੱਛਾ ਹਾਂ ਚਲੋ ਵੇਖ ਲਓ ਫਿਰ, ਮਰਜ਼ੀ ਹੈ ਤੁਹਾਡੀ ਹੁਣ ਫਿਰ।
ਹਾਂ ਤੇ ਆਇਓ ਕਦੇ, ਮਾਰਿਓ ਚੱਕਰ ਤੁਸੀਂ ਵੀ।
ਕੋਈ ਨਹੀਂ ਭਾਜੀ ਆਵਾਂਗੇ।
ਚਲੋ ਚਲੋ ਆ ਜਾਨੀ, ਚਲੋ। ਆਂਦੇ ਮੈਂ ਕਿਹਾ ਨਿਆਣਿਆਂ ਨੂੰ ਮਿਲਣ ਨੂੰ ਜੀ ਕਰਦਾ, ਆਂਦੀ ਚੱਲ ਜਾਓ ਤੁਹਾਡੀ ਬੱਸ ਲੰਘ ਜਾਣੀ, ਨਿਆਣਿਆਂ ਲੇਟ ਆਉਣਾ ਵਾ।
ਚੱਲ ਕੋਈ ਨਹੀਂ ਭੈਣ, ਮੈਂ ਲੈ ਕੇ ਆਉਂਗਾ ਨਿਆਣੇ ਨਾਲ ਹੀ ਸਾਰੇ।
ਆ ਆਇਆ ਹੀ ਬੰਦਾ।
ਇਹ ਜੋਬਨ ਸੀ ਭਾਂਬੜੀ ਤੋਂ।
ਅੱਛਾ, ਕੀ ਕੰਮ ਸੀ ਉਹਦਾ?
ਆਹੋ, ਇਹਦਾ ਉਹਦਾ ਕੱਚਾ ਕੋਠਾ ਡਿੱਪਿਆ ਮੀਂਹ ਦੇ ਨਾਲ, ਛੱਤ ਡਿੱਪੀ ਹੈ।
ਅੱਛਾ,
ਉਹ ਕਹਿੰਦਾ ਵੀ ਗਰਾਂਟ ਗਰੂੰਟ ਪਵਾ ਦਿਓ ਕੋਈ ਪਟਵਾਰੀ ਸਾਹਿਬ।
ਉਹ ਤਾਂ ਤੁਹਾਡੇ ਤਰਲੇ ਬੜੇ ਮਾਰਨ ਦਿਆ ਸੀ ਵਿਚਾਰਾ। ਤੇ
ਲੈ ਤੇ ਅਫਸਰਾਂ ਕੋਲ ਤਰਲਿਆਂ ਨਾਲ ਕੰਮ ਲਈਦਾ, ਅਫਸਰ ਉੱਦਾਂ ਹੀ ਕਰ ਦਿੰਦੇ ਕੰਮ।
ਨਹੀਂ, ਜੇ ਤੁਸੀਂ ਅਫਸਰ ਬਣੇ ਆ ਤੇ ਤੁਸੀਂ ਅਹ, ਕੰਮ ਕਰਦਿਆ ਕਰੋ ਮਾੜੇ ਮੋਟੇ ਬੰਦਿਆਂ ਦਾ ਵਿਚਾਰਿਆਂ ਦਾ।
ਹਾਂ ਤੇ ਕੰਮ ਇਹ ਤਾਂ ਕਰਨਾ ਮੈਂ।
ਤੁਸੀਂ ਤੇ ਹਿੱਸਾ ਮੰਗਣ ਦੇ ਸੀ ਗ੍ਰਾਂਟ ਚੋਂ, ਮੈਂ ਸੁਣਨ ਡਈ ਸੀ।
ਗੱਲ ਸੁਣ ਮੇਰੀ, ਜਿੰਨਾ ਕੋ ਗਰਾਂਟਾਂ ਪਵਾਉਣੀਆਂ ਹੁੰਦੀਆਂ ਨਾ ਗਾੜੀ, ਉਹਨਾਂ ਨੂੰ ਦੇਣੇ ਪੈਂਦੇ ਪੈਸੇ, ਉਹ ਮੰਗਦੇ ਆ। ਇਹਨਾਂ ਨੂੰ ਦੱਸਣਾ ਚੰਗਾ ਹੁੰਦਾ, ਮੁੜ ਕੇ ਕੱਲ੍ਹ ਨੂੰ ਕਹਿਣਗੇ ਪਟਵਾਰੀ ਖਾ ਗਿਆ।
ਇਹਦਾ ਹੁਣ ਨਾਂ ਤੁਹਾਡਾ ਹੀ ਲੱਗਣਾ ਵਾ।
ਹਾਂ ਤੇ ਜੇ ਉਹਨੂੰ ਡੇਢ ਲੱਖ ਰੁਪਈਆ ਮਿਲ ਜਾਣਾ ਉਹਨੂੰ, ਜੇ ਵਿੱਚ ਦਸ ਵੀਹ ਹਜ਼ਾਰ ਦੇ ਦੂਗਾ ਤੇ ਕੀ ਉਹ ਚੱਲੇ ਨੂੰ ਫਰਕ ਪੈ ਚੱਲਿਆ ਕੋਈ?
ਤੇ ਤੁਹਾਨੂੰ ਤਨਖਾਹਾਂ ਨਹੀਂ ਮਿਲਦੀਆਂ? ਤੁਹਾਡਾ ਦਸ ਵੀਹ ਹਜ਼ਾਰ ਨਾਲ ਤੁਹਾਡਾ ਢਿੱਡ ਭਰ ਜਾਣਾ ਵਾ।
ਖਰਚੇ ਬੜੇ ਆ, ਗਾੜੀ ਗਾੜੀ ਨਹੀਂ ਦੇਣੇ, ਮੈਂ ਵੀ ਚੁੱਕੀ ਲੈਣਾ ਇਹਦੇ।
ਐਵੇਂ ਝੂਠ ਨਾ ਬੋਲਿਆ ਕਰੋ। ਜੇ ਤੁਸੀਂ ਚਾਹੋ ਨਾ ਸਾਰਿਆਂ ਨੂੰ ਕਹੋ ਵੀ ਨਹੀਂ ਲੈਣਾ ਹੈਗਾ, ਤੁਸੀਂ ਜ਼ਿਆਦਾ ਮਾਤੜਾ ਬੰਦਾ ਤੇ ਆਪੇ ਨਹੀਂ ਕਿਸੇ ਨੇ ਲੈਣੇ ਪੈਸੇ।
ਉਹ ਨਹੀਂ ਨਾ, ਇਦਾਂ ਨਹੀਂ ਮੰਨਦੇ ਹੁੰਦੇ, ਜਿੰਨੇ ਸਰਕਾਰੀ ਕੰਮ ਲੈ ਦੇ ਕੇ ਹੁੰਦੇ ਹੀ ਨਹੀਂ ਤੇ ਇਹਦੀ ਜਿੱਥੇ ਫਾਈਲ ਪਈ ਨਾ ਮੈਂ ਸਾਈਨ ਕਰ ਦੂੰ। ਹੁਣ ਉਹ ਵਿਚਾਰੇ ਨੂੰ ਇਹਨੂੰ ਇੰਨਾ ਨਹੀਂ ਪਤਾ ਸਰਪੰਚ ਦੇ ਸਾਈਨ ਕਰਵਾ ਕੇ ਨਹੀਂ ਲਿਆ, ਫਿਰ ਉਹ ਮੇਰੇ ਕਹਿੰਦਾ ਮੇਰੀ ਕੰਪਲੀਟ ਆ, ਮੈਂ ਸਾਈਨ ਕਰ ਦੇਣੇ ਆ। ਇਹਨੂੰ ਕਹਿਣਾ ਜਾ ਜਮ੍ਹਾਂ ਕਰਾਇਆ, ਇਹਦੀ ਪਹਿਲੀ ਫਾਈਲ ਨਹੀਂ ਜਮ੍ਹਾਂ ਹੋਣੀ ਇਹਦੀ। ਤੇ ਜੇ ਮੰਨ ਲਾ ਕਿਤੇ ਹੋ ਵੀ ਗਈ ਤੇ ਉਹ ਜਿੱਥੇ ਪਈ ਤੇ ਐ ਉੱਥੇ ਜਾਵੇਂ ਤੇ ਗੋਡੇ ਗੋਡੇ ਘਟਾ ਜਾਵੇਂ ਨਾ, ਫਿਰ ਜਿੱਥੇ ਦੱਬੀ ਗਈ ਦੱਬੀ ਗਈ। ਇਹ ਫਾਈਲ ਉੱਤੇ ਕਢਾਉਣ ਲਈ ਨਾ ਐਮ ਕਰਨ ਲਈ ਬੜਾ ਕੁ ਕਰਨਾ ਪੈਂਦਾ।
ਨਹੀਂ ਜੀ, ਨਹੀਂ ਤੁਹਾਡੀ ਪਹੁੰਚ ਹੈਗੀ ਆ ਨਾ ਤੇ ਤੁਸੀਂ ਕਹਿ ਲੈ ਦੇ ਕੇ ਉਹਦੀ ਕਢਵਾਈ ਸਕਦੇ ਆ।
ਮੈਂ ਕਿੱਦਾਂ ਕਢਾ, ਮੈਂ ਉਹਨਾਂ ਵੀ ਮੂੰਹ ਵੱਡੇ ਗਾੜੀ ਉਹਨਾਂ ਨੂੰ ਦੇਣੇ ਨਹੀਂ, ਉਹਨਾਂ ਕਹਿਣਾ ਪਟਵਾਰੀ ਸਾਹਿਬ ਇਦਾਂ ਕੰਮ ਥੋੜੀ ਹੁੰਦੇ ਆ, ਮੈਂ ਤਾਂ ਵੀਹਾਂ ਬੰਦੇ ਦੇ ਕੰਮ ਕਰਾਉਣੇ ਉਹਨਾਂ ਕੋਲ।
ਇਹਨਾਂ ਲੇਖਾਂ ਨਾ ਤੁਸੀਂ ਕਿੱਥੋਂ ਦੋਗੇ? ਐਦਾਂ ਦੇ ਮਾਤੜ ਬੰਦਿਆਂ ਦੇ ਪੈਸੇ ਖਾ ਖਾ ਕੇ ਨਾ। ਚਲ ਜਿੰਨਾ ਕੋ ਹੋਏ ਉਹਨਾਂ ਤੋਂ ਖਾ ਲੈ ਤੇ ਕੋਈ ਗੱਲ ਨਹੀਂ, ਪਰ ਜਿੰਨਾ ਕੋ ਵਿਚਾਰਿਆਂ ਕੋ ਹੈ ਹੀ ਨਹੀਂ, ਉਹ ਵੀ ਸਰਕਾਰਾਂ ਤੋਂ ਭਾਲਣ ਦਾ ਵਾ, ਤੇ ਉਹਨਾਂ ਚੋਂ ਹੀ ਤੁਸੀਂ ਹਿੱਸੇ ਮੰਗੀ ਜਾਂਦੇ ਵਾ ਤੇ ਕਿੱਥੇ ਲੇਖਾ ਦੇਣਾ ਇਹ ਵਾਲਾ? ਇਹ ਨਿਆਣਿਆਂ ਚੋਂ ਨਿਕਲਣਾ ਸਾਡਿਆਂ ਚੋਂ।
ਇਹਨੂੰ ਵੀ ਤੇ ਸਰਕਾਰ ਕੋਲ ਲੈ ਕੇ ਦੇਣੇ ਆ।
ਤੇ ਜਿੰਨੇ ਸਰਕਾਰ ਤੋਂ ਮਿਲਣੇ ਆ ਉਹਨੇ ਪੂਰੇ ਨੂੰ ਮਿਲ ਜਾਣ ਤੇ ਇਹਦਾ ਵੀ ਕੁਛ ਸਰਜੇ ਵਿਚਾਰੇ ਦਾ।
ਇਹਨੂੰ ਸੱਤ ਜੋਗੇ ਵਾਧੂ ਹੋ ਜਾਣੇ ਤੇ ਕੋਲ ਇਹਦੀ ਛੱਤ ਪਾ ਜਾਣੀ ਆ।
ਤੇ ਜੇ ਉਹਦੇ ਕੋਲ ਵੱਧ ਵੀ ਜਾਣਗੇ ਆਪਣੀ ਹੋਰ ਕੋਈ ਗਰਜ ਪੂਰੀ ਕਰ ਲੂਗਾ।
ਇੱਕ ਮੈਂ ਤੈਨੂੰ ਗੱਲ ਦੱਸਾਂ, ਤੂੰ ਨਾ ਘਰ ਦੇ ਕੰਮ ਵੱਲ ਧਿਆਨ ਦਿਆ ਕਰ, ਮੇਰੇ ਦਫ਼ਤਰਾਂ ਦੇ ਕੰਮਾਂ ਦੇ ਵਿੱਚ ਨਾ ਆਇਆ ਕਰ।
ਕਿਉਂ ਨਾ ਆਇਆ ਕਰਾਂ? ਮੈਨੂੰ ਤੇ ਦਿਸਦਾ ਵਾ ਕਿ ਮੇਰੇ ਨਿਆਣਿਆਂ ਚੋਂ ਨਾ ਨਿਕਲੇ ਬਾਅਦ ਚ, ਜਿੰਨੇ ਤੁਸੀਂ ਆਹ ਪੈਸੇ ਲਈ ਜਾਂਦੇ ਨਾ ਲੋਕਾਂ ਕੋ।
ਦਸਵੰਧ ਕੱਢਦੀ ਹੁੰਦੀ ਹੈ ਨਾ, ਗੁਰੂ ਘਰ ਮੱਥਾ ਟੇਕਦੀ ਹੈ ਨਾ, ਕੋਈ ਗੱਲ ਨੀ।
ਹੁਣ ਇਹਦੀਆਂ ਇਹਦੇ ਢਿੱਡ ਨੇ ਸੀਸਾਂ ਤਾਂ ਨਹੀਂ ਦੇਣੀਆਂ ਜਿਹਦੀ ਗ੍ਰਾਂਟ ਚੋਂ ਤੁਸੀਂ ਹਿੱਸਾ ਲੈਣਾ ਵਾ।
ਉਹਨੇ ਸ਼ੀਸ਼ਾ ਹੀ ਦੇਣੀਆਂ, ਜਿਹਦਾ ਮੈਂ ਕੰਮ ਕਰਾਉਣਾ ਸ਼ੀਸ਼ਾ ਦਿੰਦੇ ਜਾਣਾ,
ਇਹ ਤੁਸੀਂ ਤੁਹਾਨੂੰ ਲੱਗਦਾ ਨਾ ਕਿ ਸੀਸਾਂ ਦਊਗਾ,
ਸ਼ੀਸ਼ਾ ਦਿੰਦੇ ਜਾਣਾ ਤੇ ਵੇਖੀ ਜਾਈ।
ਉਹਦੇ ਵੀ ਬੱਚੇ ਅੱਗੋਂ।
ਮੈਨੂੰ ਪਤਾ, ਮੈਂ ਜਾਣਦਾ ਇਹਨੂੰ, ਇਹ ਵੇਖਣ ਨੂੰ ਮਾਊ ਜਿਹਾ ਲੱਗਦਾ ਈ।
ਨਹੀਂ ਜਾਣਦੇ ਆ ਨਾ ਤੇ ਫੇਰ ਥੋੜਾ ਬਹੁਤ ਉਹਦੇ ਨਾਲ ਰਿਆਇਤ ਕਰਦੇ।
ਆ
ਤੁਸੀਂ ਤੇ ਕਈ ਗ੍ਰਾਂਟ ਚੋਂ ਹਿੱਸਾ ਚਾਹੀਦਾ, ਗ੍ਰਾਂਟ ਚੋਂ ਹਿੱਸਾ ਚਾਹੀਦਾ।
ਰਿਆ ਰਿਆਜ਼ ਹੀ ਕੀਤੀ ਉਹ। ਜੇ ਮੰਨ ਲਾ ਦਸ ਪੰਦਰਾਂ ਹਜ਼ਾਰ ਰੁਪਈਆ ਲਾ ਕੇ ਉਹਨੂੰ ਡੇਢ ਲੱਖ ਰੁਪਈਆ ਮਿਲਦਾ ਵਾ, ਇਹ ਵੀ ਤੀਹ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਤੇ ਬਚੂਗਾ ਨਾ। ਇਹਨੇ ਇਹਨੇ ਜਿੰਨੇ ਨੇ ਪੈਸੇ ਦਵਾ ਦੇਣੇ, ਇਹਨੇ ਤਾਂ ਕਦੇ ਸੁਪਨੇ- ਸਾਰੀ ਜ਼ਿੰਦਗੀ ਨਹੀਂ ਵੇਖਣੇ।
ਰੱਬ ਦੇ ਕਹਿ ਤੋਂ ਨਾ ਡਰੋ ਤੁਸੀਂ ਥੋੜਾ ਬਹੁਤ।
ਲੈ, ਤੂੰ ਇਹੋ ਜਿਹੀ ਉਦਾਹਰਨ ਨਾ ਦਿਆ ਕਰ ਤੇ ਰੋਟੀ ਪਾਣੀ ਕਰਿਆ ਕਰ।
ਉਹ ਰੋਟੀ ਪਾਣੀ ਤੇ ਮੈਂ ਕਰੀ ਜਾਣਾ ਵਾ, ਜਿਹੜੀ ਆਹ ਮੈਨੂੰ ਟੈਨਸ਼ਨ ਹੋਈ ਜਾਂਦੀ ਇਹ ਵੱਖਰੀ ਹੋਈ ਜਾਂਦੀ ਹੈ।
ਹਾਂ ਤੂੰ ਟੈਨਸ਼ਨ ਜਦੋਂ ਕੋਈ ਕੰਮ ਪੈਂਦਾ ਨਾ, ਤੂੰ ਮੇਰੇ ਕੰਮ 'ਚ ਨਾ ਆਇਆ ਕਰ, ਠੀਕ ਆ? ਮੇਰੇ ਇੱਥੇ ਕਮਰੇ ਨਾ ਜਿੱਥੇ ਮੈਂ ਕੰਮ ਕਰਦਾ ਤੂੰ ਇੱਥੇ ਨਾ, ਤੂੰ ਆਪਣਾ ਰੱਬ ਰੱਬ ਕਰਿਆ ਕਰ ਉੱਥੇ ਜਾ ਕੇ।
ਰੱਬ ਰੱਬ ਤਾਂ ਮੈਂ ਬਥੇਰਾ ਕਹਿੰਦਾ, ਰੱਬ ਜਦੋਂ ਅਸੀਂ ਆਪ ਸਾਡਾ ਪਾਪਾਂ ਦਾ ਭਾਂਡਾ ਹੀ ਇੰਨਾ ਭਰ ਗਿਆ ਤੇ ਬਾਅਦ ਰੱਬ ਵੀ ਵਿਚਾਰਾ ਕੀ ਕਰੂਗਾ ਉੱਥੇ?
ਜੇ ਤੈਨੂੰ ਤੇ- ਜੇ ਤੈਨੂੰ ਲੱਗਣ ਡਿਆ ਜੇ ਤੈਨੂੰ ਲੱਗਦਾ ਨਾ ਪਾਪ ਹੋਣ ਡਿਆ ਤੇ ਤੂੰ ਪਾਠ ਕਰਕੇ ਰੱਬ ਦਾ ਨਾਂ ਤੇ ਪਾਪ ਧੋਲਾ ਆਪ।
ਆਹ ਪਾਪ ਤੁਸੀਂ ਕਰੋ ਤੇ ਮੈਂ ਧੋਣ ਨੂੰ ਮੈਂ ਬੈਠੀ ਹਾਂ ਪਾਠ ਕਰਨ।
ਤੇ ਫਿਰ ਤੂੰ ਮੇਰੇ ਕੰਮ 'ਚ ਨਾ ਆਇਆ ਕਰ ਜਦੋਂ ਵੇਖੋ।
ਇਹੋ ਜਿਹੇ ਬੰਦਿਆਂ ਨੂੰ ਬੰਦਾ ਸਮਝਾਵੇ ਵੀ ਕੀ ਜਿਹਨਾਂ।